ਯਾਰ, ਐਡਾ ਵੱਡਾ ਹੌਸਲਾ ਹੋ ਗਿਆ ਪੰਜਾਬ ਦੇ ਵਿੱਚ, ਦਿਨ ਦਿਹਾੜੇ ਵਾਰਦਾਤ ਕਰਨ, ਆਰਾਮ ਨਾਲ ਨਿਕਲ ਜਾਣ, ਅਜੇ ਤੱਕ ਪੁਲਿਸ ਦੇ ਹੱਥ ਨਾ ਆਉਣ, ਫਿਰ ਇਹ ਕਈ ਤਰ੍ਹਾਂ ਦੇ ਚੀਜ਼ ਸ਼ੱਕ ਪੈਦਾ ਕਰਦੀ ਹੈ। ਅੱਤਵਾਦ ਦਾ ਦੌਰ ਅਸੀਂ ਸਾਰਿਆਂ ਨੇ ਦੇਖਿਆ। ਅਸੀਂ ਆਪਣੀਆਂ ਰਵਾਇਤੀ 12 ਬੋਰ ਬੰਦੂਕਾਂ ਚੱਕ ਕੇ 40 40 ਲਲਕਾਰਦੇ ਰਹੇ ਅੱਤਵਾਦੀਆਂ ਨੂੰ। ਅਸੀਂ ਉਦੋਂ ਨਹੀਂ ਡਰੇ, ਪਰ ਹੁਣ ਡਰ ਲੱਗ। ਸੱਚ ਹੈ ਵੀ ਉਦੋਂ ਨਹੀਂ ਸੀ ਡਰੇ, ਉਦੋਂ ਪਤਾ ਹੀ ਮਰਨਾ ਹੈ, ਮਰਾਂਗੇ, ਸ਼ਹੀਦ ਹੋ ਜਾਵਾਂਗੇ, ਜੇ ਘਰੇ ਪਏ ਮਰ ਗਏ ਤਾਂ ਬੁਜ਼ਦਿਲੀ ਨਾਲ ਮਰਾਂਗੇ। ਉਦੋਂ ਇੱਕ ਸ਼ੌਂਕ ਸੀ ਮਰਨ ਦਾ, ਪਰ ਆ ਮੌਤ ਕਿਹੜੀ ਹੈ ਵੀ ਮੈਂ ਤੁਰਿਆ ਜਾਵਾਂ, ਤੁਰੇ ਜਾਂਦੇ ਕੀ ਕਹਿੰਦੇ ਕੋਈ ਮੇਰੇ ਗੋਲੀ ਮਾਰ ਦੇ ਤਾਂ ਕਿੱਥੇ ਗਿਣਤੀ 'ਚ ਵੀ ਨਹੀਂ। ਇੱਕ ਤਾਂ ਪੁਲਸੀਆਂ ਦਾ ਸਨਮਾਨ ਬੜਾ ਕਰਦਾ ਇਹ, ਤੀਜੇ ਦਿਨ ਤਿੰਨ ਚਾਰ ਪੁਲਸੀਆਂ ਦਾ ਸਨਮਾਨ, ਇਹ ਕਾਹਦਾ ਸਨਮਾਨ ਕਰਦਾ ਹੈ? ਮੈਂ ਤਾਂ ਹੱਸਦਾ ਹੁੰਦਾ ਪੁਲਿਸ ਨੂੰ ਜਿੰਨੀਆਂ ਜਦੋਂ ਨਵੀਆਂ ਗੱਡੀਆਂ ਮਿਲੀਆਂ, ਮੈਂ ਕਿਹਾ ਹੁਣ ਕ੍ਰਾਈਮ ਹੋਰ ਵਧੂਗਾ। ਹਾਲਤ ਸਾਥੀਓ ਬਹੁਤ ਜ਼ਿਆਦਾ ਮਾੜੀ, ਇਹ ਸਰਕਾਰ ਨੇ ਤੇ ਹੱਥ ਪਰੇ ਕੀਤੇ ਹੋਏ ਆ, ਇਹ ਤਾਂ ਪੁਲਿਸ ਨੂੰ ਸਿਰਫ ਖੁਸ਼ ਕਰਨ ਤੇ ਲੱਗੀ ਹੋਈ ਹੈ। ਸਾਡੇ ਆਰਟੀਆਈ ਦੇ ਬਹੁਤ ਹੀ ਤਕੜੇ ਐਕਟਿਵਿਸਟ ਨੇ ਮਾਨਕ ਗੋਇਲ ਜੀ, ਉਹਨਾਂ ਦੇ ਚਾਚਾ ਜੀ। ਫਿਰ ਬਈ ਮੈਨੂੰ ਤੇ ਸ਼ੱਕ ਲੱਗਦਾ ਕਿ ਇਹ ਕਰਾਈ ਕੰਮ ਪੁਲਿਸ ਨੇ ਆ, ਕਿਉਂਕਿ ਉਹਦੀ ਜਿਹੜਾ ਕਲਮ ਬੰਦ ਕਰਾਉਣ ਵਾਸਤੇ ਇਸ ਤੋਂ ਬਹੁਤ ਸਾਰੇ ਲੋਕ ਦੁਖੀ ਹੈ। ਸਤਿਕਾਰਯੋਗ ਸਾਥੀਓ, ਸਾਰਿਆਂ ਤੋਂ ਪਹਿਲਾਂ ਤਾਂ ਮੈਂ ਜੋ ਕੱਲ੍ਹ ਬਹੁਤ ਹੀ ਦਿਨ ਦਿਹਾੜੇ ਨੰਗੇ ਚਿੱਟੇ ਦਿਨ ਜੋ ਘਟਨਾ ਘਟੀ ਹੈ, ਉਹਦੀ ਬਹੁਤ ਹੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ। ਔਰ ਦੂਸਰਾ ਮੈਂ ਤੁਹਾਡਾ ਸਾਰਿਆਂ ਦਾ, ਮੰਡੀ ਨਿਵਾਸੀਆਂ ਦਾ ਧੰਨਵਾਦ ਕਰਦਾ। ਮੈਂ ਜਵਾਹਰਕਿਆਂ ਵਾਲੇ ਪਾਸੇ ਤੋਂ ਆਇਆ, ਤੁਹਾਡੇ ਇਸ ਸਥਾਨ ਤੇ ਪਹੁੰਚਣ ਤੱਕ ਸਾਰੇ ਦਾ ਸਾਰਾ ਬਾਜ਼ਾਰ ਬੰਦ ਹੈ। ਔਰ ਜਿਸ ਤਰ੍ਹਾਂ ਤੁਸੀਂ ਸਾਰੇ ਸ਼ਹਿਰੀਆਂ ਨੇ ਏਕੇ ਦਾ ਸਬੂਤ ਦਿੱਤਾ ਹੈ, ਜਿਸ ਤਰ੍ਹਾਂ ਸਮੁੱਚੀਆਂ ਰਾਜਨੀਤਿਕ ਪਾਰਟੀਆਂ ਇਸ ਨਿਖੇਧੀਯੋਗ ਘਟਨਾ ਤੇ ਇਕਮੁੱਠ ਹੋ ਕੇ ਖੜ੍ਹੀਆਂ, ਇਹਦੇ ਲਈ ਵੀ ਤੁਸੀਂ ਸਾਰੇ ਧੰਨਵਾਦ ਦੇ ਔਰ ਵਧਾਈ ਦੇ ਪਾਤਰ ਹੋ। ਔਰ ਮੈਂ ਜੋ ਮੀਡੀਆ ਦੇ ਰਾਹੀਂ ਜਿੰਨੀ ਕੁ ਇਨਫੋਰਮੇਸ਼ਨ ਮੇਰੇ ਕੋਲੇ ਹੈ ਕਿ ਜਿਹੜੇ ਸਾਡੇ ਆਰਟੀਆਈ ਦੇ ਬਹੁਤ ਹੀ ਤਕੜੇ ਐਕਟਿਵਿਸਟ ਨੇ ਮਾਨਕ ਗੋਇਲ ਜੀ, ਸ਼ਾਇਦ ਉਹਨਾਂ ਦੇ ਰਿਸ਼ਤੇਦਾਰ ਹੈ ਜਿਨ੍ਹਾਂ ਤੇ ਉਹਨਾਂ ਦੇ ਚਾਚਾ ਜੀ। ਫਿਰ ਬਈ ਮੈਨੂੰ ਤੇ ਸ਼ੱਕ ਲੱਗਦਾ ਕਿ ਇਹ ਕਰਾਈ ਕੰਮ ਪੁਲਿਸ ਨੇ ਆ, ਕਿਉਂਕਿ ਉਹਦੀ ਜਿਹੜਾ ਕਲਮ ਬੰਦ ਕਰਾਉਣ ਵਾਸਤੇ ਇਸ ਤੋਂ ਬਹੁਤ ਸਾਰੇ ਲੋਕ ਦੁਖੀ ਹੈ। ਮਾਨਕ ਗੋਇਲ ਜੀ ਤੋਂ ਬਹੁਤ ਸਾਰੇ ਜਿਨ੍ਹਾਂ ਦੇ ਉਹ ਪਰਦੇ ਫਰੋਲਦੇ ਹੈ ਔਰ ਬਹੁਤ ਸਾਰੇ ਲੋਕ ਇਹਨਾਂ ਨੂੰ ਜੋ ਇਹਨਾਂ ਦੀ ਜ਼ੁਬਾਨ ਬੰਦ, ਇਹਨਾਂ ਦੀ ਕਲਮ ਬੰਦ ਕਰਾਉਣਾ ਚਾਹੁੰਦੇ ਹੈ। ਔਰ ਜਿਹੜੇ ਦੋਸ਼ੀ 2 ਵਜੇ, ਯਾਰ ਐਡਾ ਵੱਡਾ ਹੌਸਲਾ ਹੋ ਗਿਆ ਪੰਜਾਬ ਦੇ ਵਿੱਚ, ਦਿਨ ਦਿਹਾੜੇ ਵਾਰਦਾਤ ਕਰਨ, ਆਰਾਮ ਨਾਲ ਨਿਕਲ ਜਾਣ, ਅਜੇ ਤੱਕ ਪੁਲਿਸ ਦੇ ਹੱਥ ਨਾ ਆਉਣ, ਫਿਰ ਇਹ ਕਈ ਤਰ੍ਹਾਂ ਦੇ ਚੀਜ਼ ਸ਼ੱਕ ਪੈਦਾ ਕਰਦੀ ਹੈ, ਨੰਬਰ 1। ਅਗਲੀ ਗੱਲ ਸਾਥੀਓ ਮੈਂ ਕੀ ਕਹਿਣਾ ਚਾਹੁੰਦਾ, ਜਿਹੜੀ ਬੜੀ ਚਿੰਤਾ ਵਾਲੀ ਹੈ, ਚਿੰਤਾ ਵਾਲੀ ਇਹ ਨਹੀਂ ਕਿ ਪੰਜਾਬ ਦੀ ਹਾਲਤ ਲਾਅ ਐਂਡ ਆਰਡਰ ਦੀ ਬਹੁਤ ਮਾੜੀ, ਸਾਰੇ ਹਿੰਦੁਸਤਾਨ ਦੇ ਵਿੱਚੋਂ ਇਸ ਵੇਲੇ ਅਗਰ ਡਿਫਰੈਂਟ ਸਟੇਟਸ ਨੂੰ ਕੰਪੇਅਰ ਕਰ ਲਿਆ ਜਾਏ, ਹਰ ਤਰ੍ਹਾਂ ਦਾ ਕ੍ਰਾਈਮ ਕਿਹੜੀ ਸਟੇਟ ਦੇ ਵਿੱਚ ਸਭ ਤੋਂ ਵੱਧ ਹੋ ਰਿਹਾ, ਹਰ ਤਰ੍ਹਾਂ ਦਾ ਕ੍ਰਾਈਮ ਹੈ, ਇਕੱਲੇ ਇਕੱਲੇ ਦਾ ਜ਼ਿਕਰ ਨਹੀਂ ਕਰਦਾ, ਓਨਾ ਆਪਣੇ ਕੋਲੇ ਸਮਾਂ ਨਹੀਂ, ਬਹੁਤ ਸਾਰੇ ਹੋਰ ਲੋਕਾਂ ਨੇ ਬੋਲਣਾ। ਤਾਂ ਜਿੰਨੇ ਕ੍ਰਾਈਮ ਪੰਜਾਬ ਦੇ ਵਿੱਚ ਹੋ ਰਹੇ ਹੈ, ਇਹ ਇਸ ਵੇਲੇ ਸਾਰੇ ਹਿੰਦੁਸਤਾਨ ਦੇ ਵਿੱਚ ਨੰਬਰ 1 ਹੈ।
ਹੁਣ ਇਸ ਤੋਂ ਜ਼ਿਆਦਾ ਜਾਣੀ ਜਿੰਨੇ ਆਪ ਤੁਸੀਂ ਬੈਠੇ ਹੋ, ਤੁਹਾਡੀ ਕਿਸੇ ਦੀ ਸਮੇਤ ਮੇਰੇ ਕਿਸੇ ਜਾਨ ਮਾਲ ਦੀ ਕੋਈ ਰਾਖੀ ਦੀ ਗਰੰਟੀ ਵਰਤਮਾਨ ਪੰਜਾਬ ਦੇ ਵਿੱਚ ਜਿਹੜੀ ਆ ਉਹ ਹੈ ਨਹੀਂ। ਇਹਦਾ ਕਾਰਨ ਕੀ ਹੈ? ਜਿਹੜੀ ਗੱਲ ਮੈਂ ਕਹਿਣੀ ਚਾਹੁੰਦਾ, ਜਿਹੜੀ ਮੈਨੂੰ ਵੀ ਬਹੁਤ ਜ਼ਿਆਦਾ ਡਰ ਲੱਗਦਾ, ਮੈਂ ਕਦੇ ਆਪਣੀ ਜ਼ਿੰਦਗੀ 'ਚ, ਅਸੀਂ ਤੁਸੀਂ ਜਾਣਦੇ ਹੋ ਸਾਡੇ ਮੈਂ ਕੌਣ ਆ, ਅੱਤਵਾਦ ਦਾ ਦੌਰ ਅਸੀਂ ਸਾਰਿਆਂ ਨੇ ਦੇਖਿਆ। ਅਸੀਂ ਆਪਣੀਆਂ ਰਵਾਇਤੀ 12 ਬੋਰ ਬੰਦੂਕਾਂ ਚੱਕ ਕੇ 40-40 ਲਲਕਾਰਦੇ ਰਹੇ ਅੱਤਵਾਦੀਆਂ ਨੂੰ। ਅਸੀਂ ਉਦੋਂ ਨਹੀਂ ਡਰੇ, ਪਰ ਹੁਣ ਡਰ ਲੱਗਦਾ। ਸੱਚ ਹੈ ਵੀ ਉਦੋਂ ਨਹੀਂ ਸੀ ਡਰੇ, ਉਦੋਂ ਪਤਾ ਹੀ ਮਰਨਾ, ਮਰਾਂਗੇ ਸ਼ਹੀਦ ਹੋ ਜਾਂਗੇ, ਜੇ ਘਰੇ ਪਏ ਮਰ ਗਏ ਤਾਂ ਬੁਜ਼ਦਿਲੀ ਨਾਲ ਮਰਾਂਗੇ। ਉਦੋਂ ਇੱਕ ਸ਼ੌਂਕ ਸੀ ਮਰਨ ਦਾ, ਪਰ ਆ ਮੌਤ ਕਿਹੜੀ ਹੈ ਵੀ ਮੈਂ ਤੁਰਿਆ ਜਾਵਾਂ, ਤੁਰੇ ਜਾਂਦੇ ਕੀ ਕਹਿੰਦੇ ਕੋਈ ਮੇਰੇ ਗੋਲੀ ਮਾਰਦੇ ਤਾਂ ਕਿਸੇ ਗਿਣਤੀ 'ਚ ਵੀ ਨਹੀਂ, ਨਾ ਮੈਂ ਸ਼ਹੀਦਾਂ 'ਚ ਨਾ ਮੈਂ ਬਹਾਦਰਾਂ 'ਚ। ਹੁਣ ਡਰ ਕਿਉਂ ਲੱਗ ਰਿਹਾ ਹੈ? ਡਰ ਇਸ ਕਰਕੇ ਲੱਗਦਾ ਮੱਖਣ ਜੀ, ਜਿਹਨੇ ਸਾਡੀ ਕ੍ਰਾਈਮ ਰੋਕਣੇ ਹੈ, ਜਿਹਨੇ ਸਾਡੀ ਜਾਨ ਮਾਲ ਦੀ ਰਾਖੀ ਕਰਨੀ, ਉਹ ਪੁਲਿਸ ਹੈ। ਔਰ ਮੈਂ ਕਹਿਣਾ ਚਾਹੁੰਦਾ ਪੁਲਿਸ ਹੀ ਸਭ ਤੋਂ ਵੱਡੀ ਕ੍ਰਿਮੀਨਲ ਬਣ ਗਈ, ਫਿਰ ਤੁਹਾਡੀ ਬਚਤ ਕਿੱਥੇ ਹੋਏਗੀ ਵੀ? ਇਸ ਵੇਲੇ ਕਿਉਂ ਕ੍ਰਾਈਮ ਵੱਧ ਰਿਹਾ? ਕਿਉਂਕਿ ਪੁਲਿਸ ਸਭ ਤੋਂ ਵੱਡੀ ਕ੍ਰਿਮੀਨਲ ਤੁਹਾਡੀ ਫੋਰਸ ਹੈ। ਇਹ ਹੈ ਤੁਹਾਡੀ ਹਾਲਤ ਬਣੀ ਹੋਈ। ਔਰ ਦੇਖੋ ਤੁਸੀਂ, ਇਹ ਬੜੀ ਅਜੀਬ ਮਾਮਲਾ, ਬੜੀ ਹਾਸੀ ਆ ਰਹੀ ਹੈ। ਆ ਤੁਸੀਂ ਅੱਜ ਅਖਬਾਰਾਂ 'ਚ ਪੜ੍ਹਿਆ ਹੋਣਾ, ਕੱਲ੍ਹ ਇੱਕ ਹਫ਼ਤੇ ਦਾ ਇੱਕ ਕੈਂਪ ਲੱਗਿਆ, ਕਹਿੰਦੇ 700 ਪੁਲਿਸ ਦੇ ਬੜੇ ਇੰਟੈਲੀਜੈਂਟ ਆਫੀਸਰ ਹੈ, ਇਨਵੈਸਟੀਗੇਟਿੰਗ ਆਫੀਸਰਸ ਹੈ, ਉਹਨਾਂ ਦੀ ਇੱਕ ਟ੍ਰੇਨਿੰਗ ਕੈਂਪ ਹੈ ਕਿ ਤੁਸੀਂ ਕ੍ਰਾਈਮ ਨੂੰ ਇਨਵੈਸਟੀਗੇਟ ਕਿਵੇਂ ਕਰਨਾ ਹੈ। ਔਰ ਮੁੱਖ ਮੰਤਰੀ ਸਾਹਿਬ ਉਦਘਾਟਨ ਕਰ ਰਹੇ ਹੈ। ਔਰ ਹੁਣ ਕੋਈ ਪੁਲਿਸ ਦੀ ਗਿਣਤੀ ਘੱਟ ਹੈ, 80,000 ਹੈ, ਕਹਿੰਦੇ ਜੀ 1 ਲੱਖ ਦੀ ਗਿਣਤੀ ਕਰਨੀ ਹੈ ਪੁਲਿਸ ਦੀ। ਔਰ ਮੇਰਾ ਖਿਆਲ ਹੈ ਜਿੰਨੇ ਮਾਡਰਨ ਕਨਵੇਂਸ ਪੁਲਿਸ ਨੂੰ ਦਿੱਤੇ ਜਾ ਰਹੇ, ਜਿੰਨੀਆਂ ਸਹੂਲਤਾਂ, ਸਾਰੇ ਪੰਜਾਬ ਦਾ ਤਾਂ ਭੱਠਾ ਪੈ ਗਿਆ, ਸਾਰਾ ਬਜਟ ਤਾਂ ਪੁਲਿਸ ਤੇ ਖਰਚ ਹੋ ਰਿਹਾ। ਜਿਹੜਾ ਬਜਟ ਪੰਜਾਬ ਦੀ ਡਿਵੈਲਪਮੈਂਟ ਤੇ, ਪੰਜਾਬ ਦੀ ਐਜੂਕੇਸ਼ਨ ਤੇ, ਪੰਜਾਬ ਦੀ ਹੈਲਥ ਤੇ ਲੱਗਣਾ ਚਾਹੀਦਾ, ਉਸ ਬਜਟ ਦਾ 50% ਹਿੱਸਾ ਕੱਲਾ ਪੁਲਿਸ ਤੇ ਖਰਚ ਹੋ ਰਿਹਾ। ਔਰ ਜਿੰਨਾ ਪੁਲਿਸ ਤੇ ਖਰਚ ਹੋ ਰਿਹਾ, ਓਨਾ ਕ੍ਰਾਈਮ ਵੱਧ ਰਿਹਾ। ਔਰ ਨਵੀਆਂ ਤੋਂ ਨਵੀਆਂ ਗੱਡੀਆਂ, ਮੈਂ ਤਾਂ ਹੱਸਦਾ ਹੁੰਦਾ ਪੁਲਿਸ ਨੂੰ ਜਿੰਨੀਆਂ ਜਦੋਂ ਨਵੀਆਂ ਗੱਡੀਆਂ ਮਿਲੀਆਂ, ਮੈਂ ਕਿਹਾ ਹੁਣ ਕ੍ਰਾਈਮ ਹੋਰ ਵਧੂਗਾ। ਜਿੰਨੀ ਪੁਲਿਸ ਦੀ ਗਿਣਤੀ ਵਧੂਗੀ, ਉਹਦਾ ਕ੍ਰਾਈਮ ਹੋਰ ਜ਼ਿਆਦਾ ਵਧੂਗਾ। ਹਾਲਤ ਸਾਥੀਓ ਬਹੁਤ ਜ਼ਿਆਦਾ ਮਾੜੀ। ਇਹ ਸਰਕਾਰ ਨੇ ਤੇ ਹੱਥ ਪਰੇ ਕੀਤੇ ਹੋਏ ਆ, ਇਹ ਤਾਂ ਪੁਲਿਸ ਨੂੰ ਸਿਰਫ ਖੁਸ਼ ਕਰਨ ਤੇ ਲੱਗੀ ਹੋਈ ਹੈ। ਆ ਜਿੱਥੋਂ ਤੱਕ ਸਾਡਾ ਮਾਨਸਾ ਦਾ ਜਿਹੜਾ ਤੁਹਾਡਾ ਜ਼ਿਲ੍ਹਾ, ਮੈਂ ਤਾਂ ਇੱਥੇ ਪੁਲਿਸ ਦੇ ਜਿਹੜੇ ਐਸਐਸਪੀ ਦੇ ਦੋ ਕੰਮ ਦੇਖਦਾ। ਇੱਕ ਤਾਂ ਪੁਲਸੀਆਂ ਦਾ ਸਨਮਾਨ ਬੜਾ ਕਰਦਾ ਇਹ, ਤੀਜੇ ਦਿਨ 3-4 ਪੁਲਸੀਆਂ ਦਾ ਸਨਮਾਨ। ਇਹ ਕਾਹਦਾ ਸਨਮਾਨ ਕਰਦਾ ਹੈ? ਇਹ ਕਾਹਦੀ ਕਿਹੜੀ ਜੰਗ ਜਿੱਤ ਕੇ ਆਇਆ? ਕਾਰਗਿਲ ਜੰਗ ਜਿੱਤ ਕੇ ਕਿੰਨੇ ਕੁ ਕ੍ਰਾਈਮ ਇਹਨਾਂ ਨੇ ਜਿਹੜੇ ਇਨਵੈਸਟੀਗੇਟ ਕਰਕੇ ਦੋਸ਼ੀ ਕਟਹਿਰੇ 'ਚ ਖੜਾਤੇ ਹੈ ਵੀ ਉਹਨਾਂ ਦਾ ਸਨਮਾਨ ਕਰ ਰਿਹਾ। ਇੱਕ ਥਾਣੇਦਾਰਾਂ ਨੂੰ ਟਿਕਣ ਨਹੀਂ ਦਿੰਦਾ, ਹਰ 15 ਦਿਨ ਬਾਅਦ ਥਾਣੇਦਾਰ ਦੀ ਬਦਲੀ। ਉਹ ਥਾਣੇਦਾਰ ਡਿਊਟੀ ਕਿਵੇਂ ਕਰੂ, ਕੰਮ ਕਿਵੇਂ ਕਰੂਗਾ? ਜੋ ਉਹਨੂੰ ਕਿਉਂ ਨਹੀਂ ਟਿਕਣ ਦਿੰਦਾ? ਜਦ ਇਹਦੀ ਸੌਦਾ ਪੱਤਾ ਨਹੀਂ ਉਹਨਾਂ ਨਾਲ ਠੀਕ ਬੈਠਦਾ। ਸਮਝ ਕੋਈ ਨਾ ਕੋਈ ਤੇ ਕਾਰਨ ਹੋਏਗਾ ਨਾ। ਮੈਂ ਜਿਹੜੀ ਹਾਲਤ ਕਿੰਨੀ ਲਾਸਟ ਗੱਲ ਕਹਿ ਕੇ ਆਪਣੀ ਗੱਲ ਮੈਂ ਸਮਾਪਤ ਕਰਨੀ ਚਾਹੁੰਦਾ, ਤੁਹਾਨੂੰ ਛੋਟਾ ਜਿਹਾ ਇਨਸੀਡੈਂਟ ਵੀ ਹਾਲਤ ਕਿੱਥੇ ਤੱਕ ਪਹੁੰਚ ਗਈ।
ਆ ਕੋਟਕਪੂਰੇ ਦਾ, ਫਰੀਦਕੋਟ ਦਾ ਸਦਰ ਜਿਹੜਾ ਥਾਣਾ ਹੈ, ਉਹਦੇ ਅੰਦਰ ਇੱਕ ਚੌਕੀ ਹੈ ਪੰਜ ਗਰਾਈਂ ਦੀ, ਉਹਦੇ ਵਿੱਚ ਇੱਕ ਪਿੰਡ ਹੈ ਘਣੀਏ ਵਾਲਾ। ਉੱਥੇ ਦੋ ਨਸ਼ਾ ਤਸਕਰਾਂ ਨੇ, ਛੋਟੇ ਲੰਡੂ ਨਸ਼ਾ ਤਸਕਰ ਨੇ, ਸਾਡਾ ਇੱਕ ਵਰਕਰ ਪਹਿਲਾਂ ਉਹਦਾ ਰਾਤ ਨੂੰ ਮੁੰਡਾ ਕੁੱਟਤਾ, ਤੜਕੇ ਮੁੰਡਾ ਤੇ ਫਾਦਰ ਉਹਦਾ ਕੁੱਟਤਾ। 13 ਤਰੀਕ ਦੀ ਘਟਨਾ ਹੈ ਔਰ 26 ਤਰੀਕ ਤੱਕ ਕੋਈ ਕਾਰਵਾਈ ਨਹੀਂ। ਮੇਰੇ ਵੀ ਬਾਰ-ਬਾਰ ਕਹਿਣ ਦੀ, ਇੱਕ ਵਾਰੀ ਐਸਐਸਪੀ ਨੂੰ ਕਿਹਾ, ਫੇਰ ਕੋਈ ਕਾਰਵਾਈ ਨਹੀਂ। ਅਖੀਰ ਚ ਅਸੀਂ ਕਿਹਾ ਵੀ ਇਹ ਚੌਂਕੀ ਦਾ ਘਿਰਾਓ ਕਰਾਂਗੇ ਇਸ ਤਰੀਕ ਨੂੰ, ਇੱਕ ਦਿਨ ਦਾ ਨੋਟਿਸ ਦੇ ਕੇ ਐਸਐਸਪੀ ਨੂੰ ਵੀ ਕਹਿਤਾ, ਫੇਰ ਮਿੰਟਾਂ 'ਚ ਕਾਰਵਾਈ ਹੋ ਗਈ। ਇਹ ਜਿਹੜੀ 15 ਮਿੰਟਾਂ 'ਚ ਕਾਰਵਾਈ ਹੋ ਸਕਦੀ ਹੈ, ਕਿਉਂ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਨਹੀਂ ਹੋਈ? ਕਿਉਂਕਿ ਹਿੱਸਾ ਹੁੰਦਾ, ਮਹੀਨੇ ਬੱਝੇ ਹੋਏ ਹੈ, ਸਾਰੇ ਜਿੰਨੇ ਕ੍ਰਿਮੀਨਲ ਹੈ ਸਾਰਿਆਂ ਨਾਲ ਮਹੀਨੇ ਬੱਝੇ ਹੋਏ ਹੈ। ਇਸ ਕਰਕੇ ਸਾਥੀਓ, ਕੋਈ ਇਸ ਵਰਤਮਾਨ ਪੁਲਿਸ ਤੋਂ ਤੁਸੀਂ ਆਸ ਨਾ ਕਰੋ ਕਿ ਤੁਹਾਡੀ ਰਾਖੀ ਕਰੂ, ਇਹ ਖੁਦ ਕ੍ਰਿਮੀਨਲ ਹੈ। ਤੁਹਾਨੂੰ ਆਪਦੀ ਰਾਖੀ ਆਪ ਕਰਨੀ ਪੈਣੀ ਹੈ, ਇਕੱਠੇ ਹੋਣਾ ਪੈਣਾ ਹੈ ਔਰ ਵਰਤਮਾਨ ਸਰਕਾਰ ਤੇ ਕਿ ਪੁਲਿਸ ਨੂੰ ਪੱਠੇ ਪਾਉਣ ਦਾ ਕੰਮ ਨਾ ਕਰੇ। ਔਰ ਜਿਹੜੇ ਸਾਡੇ ਚੁਣੇ ਨੁਮਾਇੰਦੇ, ਮੈਂ ਕਿਸੇ ਦੀ ਸ਼ਾਨ ਦੇ ਬਾਰੇ ਨਹੀਂ ਕੁਝ ਕਹਿਣਾ ਚਾਹੁੰਦਾ, ਆ ਇੱਕ ਸੰਕਟ ਹੁੰਦਾ, ਇੱਕ ਮੌਕਾ ਹੁੰਦਾ ਜਦੋਂ ਚੁਣਿਆ ਨੁਮਾਇੰਦਾ ਲੋਕਾਂ ਦੇ ਨਾਲ ਧਿਰ ਬਣ ਕੇ ਖੜਦਾ, ਤੇ ਅੱਜ ਜਿਨ੍ਹਾਂ ਨੂੰ ਧਿਰ ਬਣ ਕੇ ਖੜਨਾ ਚਾਹੀਦਾ ਉਹ ਤਾਂ ਹੈ ਨਹੀਂ, ਔਰ ਦੂਸਰੇ ਧਿਰ ਬਣੇ ਹੋਏ ਹੈ। ਸਾਡੀ ਤਾਂ ਡਿਊਟੀ ਹੈ ਵੀ ਅਸੀਂ ਲੋਕਾਂ ਦੇ ਨਾਲ ਆ, ਲੋਕ ਸਾਡੇ ਆ, ਅਸੀਂ ਲੋਕਾਂ ਦੇ ਆ। ਜੇ ਅੱਜ ਮੇਰੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਨਹੀਂ ਤਾਂ ਮੇਰੀ ਵੀ ਨਹੀਂ ਹੋ ਸਕਦੀ। ਇਸ ਕਰਕੇ ਅਸੀਂ ਸਾਰਿਆਂ ਨੇ ਸਾਂਝੇ ਤੌਰ ਤੇ ਸਹਿਯੋਗ ਕਰਨਾ ਹੈ। ਮੈਂ, ਮੇਰੀ ਪਾਰਟੀ ਡਟ ਕੇ ਭਰਾਵੋ ਤੁਹਾਡੇ ਨਾਲ, ਸਾਰੇ ਪੰਜਾਬ ਦੇ ਜਿਹੜੇ ਲੋਕ ਇਸ ਵੇਲੇ ਪੀੜਤ ਹੈ, ਚਟਾਨ ਦੀ ਤਰ੍ਹਾਂ ਖੜਾਂਗੇ। ਤੁਹਾਡਾ ਫੈਸਲਾ ਹੋਊਗਾ, ਉਹ ਤੇ ਅਮਲ ਅਸੀਂ ਕਰਾਂਗੇ। ਜਿਹੜੀ ਵੀ ਸਾਡੀ ਡਿਊਟੀ ਲਾਉਣੀ ਹੈ, ਮਰਨ ਵਰਤ ਰਖਾਉਣਾ, ਮੈਂ ਤਿਆਰ ਹਾਂ, ਮੇਰਾ ਰਖਾ ਦਿਓ। ਕਿਸੇ ਨਾਲ ਟੱਕਰ ਲਵਾਉਣੀ ਹੈ, ਕਿਸੇ ਦੇ ਢਿੱਡ 'ਚ ਲੱਤ ਮਾਰਨੀ ਹੈ, ਉਹ ਦੱਸ ਦਿਓ, ਅਸੀਂ ਉਹ ਕਰਨ ਨੂੰ ਤਿਆਰ ਹਾਂ। ਪਰ ਫੈਸਲਾ ਤੁਹਾਡਾ ਹੋਏਗਾ। ਜਨਤਾ ਵੱਡੀ ਹੈ, ਜਨਤਾ ਦੇ ਫੈਸਲੇ ਤੇ ਫੁੱਲ ਚੜਾਉਣਾ ਇਹ ਸਾਡੀ ਡਿਊਟੀ ਹੈ। ਇੰਨੇ ਸ਼ਬਦਾਂ ਨਾਲ ਮੈਂ ਆਪਣੀ ਗੱਲ ਇੱਥੇ ਸਮਾਪਤ ਕਰਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।